ਵੈਸੇ ਤਾਂ ਇਨਸਾਨ ਦੀ ਜ਼ਿੰਦਗੀ ਵਿੱਚ ਨੁਕਸਾਨ ਹੁੰਦੇ ਰਹਿੰਦੇ ਨੇ, ਹਰ ਰੋਜ਼ ਪਤਾ ਨਹੀਂ ਆਪਣੇ ਕਿੰਨੇ ਨੁਕਸਾਨ ਹੁੰਦੇ ਨੇ। ਆਪਾਂ ਉਹਨਾਂ ਨੁਕਸਾਨਾਂ ਨੂੰ ਝੱਲ ਵੀ ਲੈਂਦੇ ਹਾਂ, ਪਰ ਕਈ ਵਾਰ ਆਪਣੀ ਜ਼ਿੰਦਗੀ ਵਿੱਚ ਕੋਈ ਵੱਡਾ ਨੁਕਸਾਨ ਹੋ ਜਾਂਦਾ ਜੋ ਆਪਣੇ ਤੋਂ ਝੱਲ ਨਹੀਂ ਹੁੰਦਾ। ਆਪਾਂ ਉਸ ਨੁਕਸਾਨ ਨੂੰ ਪੂਰਾ ਕਰਨ ਬਾਰੇ ਸੋਚ ਰਹੇ ਹੁੰਦੇ ਹਾਂ, ਬਹੁਤ ਹੀ ਕੋਸ਼ਿਸ਼ ਕਰਦੇ ਹਾਂ ਕਿ ਸਾਡਾ ਇਹ ਨੁਕਸਾਨ ਪੂਰਾ ਹੋ ਜੇ, ਪਰ ਉਹ ਨੁਕਸਾਨ ਪੂਰਾ ਹੀ ਨਹੀਂ ਹੁੰਦਾ। ਉਸ ਨੂੰ ਪੂਰਾ ਕਰਨ ਦਾ ਆਪਾਂ ਨੂੰ ਕੋਈ ਰਸਤਾ ਹੀ ਨਹੀਂ ਦਿਸਦਾ ਤੇ ਉਸ ਨੁਕਸਾਨ ਦਾ ਪੂਰਾ ਹੋਣਾ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਜ਼ਰੂਰੀ ਹੁੰਦਾ, ਕਿਉਂਕਿ ਉਸ ਨੁਕਸਾਨ ਦੇ ਨਾਲ ਨਾਲ ਆਪਾਂ ਨੂੰ ਹੋਰ ਪਤਾ ਨਹੀਂ ਕਿੰਨੇ ਨੁਕਸਾਨ ਸਹਿਣੇ ਪੈਣਗੇ। ਮੰਨ ਲਓ ਆਪਾਂ ਨੂੰ ਬਹੁਤ ਵੱਡੇ ਪੈਸੇ ਦਾ ਘਾਟਾ ਪੈ ਗਿਆ, ਆਪਾਂ ਨੂੰ ਪਤਾ ਹੈ ਜੇ ਆਪਾਂ ਉਹ ਘਾਟਾ ਪੂਰਾ ਨਾ ਕੀਤਾ ਤਾਂ ਉਹ ਘਾਟਾ ਆਪਣੇ ਪਰਿਵਾਰ ਤੇ ਵੀ ਅਸਰ ਪਾਏਗਾ, ਪਰ ਉਸ ਘਾਟੇ ਨੂੰ ਪੂਰਾ ਕਰਨ ਦਾ ਕੋਈ ਰਸਤਾ ਹੀ ਨਹੀਂ ਮਿਲਦਾ। ਤੁਸੀਂ ਟੈਨਸ਼ਨ ਨਾ ਲਓ, ਅੱਜ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ। ਬੇਸ਼ੱਕ ਤੁਹਾਨੂੰ ਕਿੱਡਾ ਵੱਡਾ ਮਰਜ਼ੀ ਘਾਟਾ ਪਿਆ ਹੋਵੇ, ਪੀਰ ਮੁਰਸ਼ਿਦ ਤੁਹਾਡਾ ਘਾਟਾ ਉਸੇ ਦਿਨ ਹੀ ਪੂਰਾ ਕਰ ਦੇਣਗੇ। ਤੁਹਾਨੂੰ ਕਿਤੇ ਵੀ ਕਦੋਂ ਵੀ ਜਾਣ ਦੀ ਲੋੜ ਨਹੀਂ ਪਏਗੀ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਇੱਕ ਟਿੱਲਾ ਸੀ। ਉਸ ਦੇ ਉੱਪਰ ਇੱਕ ਫਕੀਰ ਰਹਿੰਦਾ ਸੀ ਜੋ ਕਿ ਹਮੇਸ਼ਾ ਰੱਬ ਦੀ ਭਗਤੀ ਦੇ ਵਿੱਚ ਲੱਗਿਆ ਰਹਿੰਦਾ, ਹਮੇਸ਼ਾ ਰੱਬ ਨੂੰ ਯਾਦ ਕਰਦਾ ਰਹਿੰਦਾ। ਉਹ ਫਕੀਰ ਰੱਬ ਨਾਲ ਗੱਲਾਂ ਕਰਦਾ ਤੇ ਉਸ ਦਾ ਜਵਾਬ ਉਸ ਨੂੰ ਰੱਬ ਦੇ ਦਿੰਦਾ ਸੀ। ਰੱਬ ਉਸ ਦੀ ਕਦੀ ਵੀ ਖਾਲੀ ਨਹੀਂ ਮੋੜਦਾ ਸੀ, ਕਿਉਂਕਿ ਉਸਨੇ ਆਪਣੇ ਯਾਰ ਨੂੰ, ਆਪਣੇ ਰੱਬ ਨੂੰ ਰਾਜੀ ਕੀਤਾ ਸੀ। ਉਸ ਫਕੀਰ ਦੀ ਇੱਕ ਆਦਤ ਸੀ ਕਿ ਉਹ ਨਾ ਤਾਂ ਕਿਸੇ ਨਾਲ ਬੋਲਦਾ ਤੇ ਨਾ ਹੀ ਕਿਸੇ ਕੋਲ ਜਾਂਦਾ ਸੀ। ਉਸੇ ਹੀ ਪਿੰਡ ਦੇ ਵਿੱਚੋਂ ਇੱਕ ਇਨਸਾਨ ਉਸ ਟਿੱਲੇ ਤੇ ਜਾਂਦਾ ਸੀ ਤੇ ਉਸ ਫਕੀਰ ਕੋਲ ਜਾ ਕੇ ਬੈਠ ਜਾਂਦਾ ਸੀ, ਉਸ ਦਾ ਸੇਵਾ ਪਾਣੀ ਕਰਦਾ ਸੀ। ਉਹ ਫਕੀਰ ਨੂੰ ਵੀ ਪਤਾ ਸੀ ਕਿ ਇਹ ਇਨਸਾਨ ਇੱਥੇ ਆਉਂਦਾ ਹੈ ਤੇ ਇੱਥੇ ਆ ਕੇ ਸੇਵਾ ਪਾਣੀ ਕਰਦਾ ਹੈ, ਇਸ ਕਰਕੇ ਫਕੀਰ ਉਸ ਨੂੰ ਬਹੁਤ ਹੀ ਚੰਗਾ ਸਮਝਦਾ ਸੀ। ਇੱਕ ਦਿਨ ਉਹ ਇਨਸਾਨ ਉਸ ਫਕੀਰ ਨੂੰ ਕਹਿੰਦਾ ਕਿ ਬਾਬਾ ਜੀ, ਤੁਸੀਂ ਸਾਡੇ ਘਰ ਆਇਓ, ਅਸੀਂ ਤੁਹਾਡੇ ਲਈ ਰੋਟੀ ਵਗੈਰਾ ਬਣਾਵਾਂਗੇ, ਸਾਡੇ ਘਰ ਆਪਣੇ ਚਰਨ ਜ਼ਰੂਰ ਪਾਇਓ। ਉਹ ਫਕੀਰ ਕਹਿੰਦਾ ਕਿ ਮੈਂ ਇਕੱਲਾ ਆਵਾਂ ਜਾਂ ਆਪਣੇ ਸਾਰੇ ਸੱਜਣ ਮਿੱਤਰਾਂ ਨੂੰ ਲੈ ਕੇ ਆਵਾਂ? ਤਾਂ ਉਹ ਇਨਸਾਨ ਕਹਿੰਦਾ ਕਿ ਤੁਸੀਂ ਜਿੱਦਾਂ ਮਰਜ਼ੀ ਆ ਜਿਓ, ਸਾਰੇ ਹੀ ਆ ਜਿਓ। ਫਕੀਰ ਕਹਿੰਦਾ ਕਿ ਚੱਲ ਠੀਕ ਆ, ਅਸੀਂ ਤੇਰੇ ਘਰ ਕੱਲ੍ਹ ਨੂੰ ਆਵਾਂਗੇ ਤੇ ਸਾਰੇ ਆਵਾਂਗੇ। ਉਹ ਇਨਸਾਨ ਕਹਿੰਦਾ ਠੀਕ ਹੈ ਜੀ। ਉਹ ਇਨਸਾਨ ਵਿਚਾਰਾ ਘਰੋਂ ਬਹੁਤ ਗਰੀਬ ਸੀ। ਉਹ ਆਪਣੀ ਘਰਵਾਲੀ ਨੂੰ ਜਾ ਕੇ ਦੱਸਦਾ ਕਿ ਕੱਲ੍ਹ ਆਪਣੇ ਘਰ ਉਹ ਫਕੀਰ ਆਉਣਗੇ ਤੇ ਉਹਨਾਂ ਦੇ ਸੱਠ ਸੱਤਰ ਸੱਜਣ ਨੇ, ਉਹ ਵੀ ਆਉਣਗੇ। ਤੇ ਉਸਦੀ ਘਰਵਾਲੀ ਕਹਿੰਦੀ ਹੈ ਕਿ ਰੋਟੀ ਤਾਂ ਆਪਣੇ ਬਣਾਉਣ ਨੂੰ ਆਟਾ ਬਹੁਤ ਪਿਆ, ਆਪਾਂ ਆਟਾ ਤਾਂ ਟੈਨਸ਼ਨ ਲੈਣ ਦੀ ਲੋੜ ਨਹੀਂ, ਪਰ ਸਬਜ਼ੀ ਕਿਵੇਂ ਕਰਾਂਗੇ, ਆਪਣੇ ਕੋਲ ਸਬਜ਼ੀ ਹੈ ਨਹੀਂ। ਉਸ ਇਨਸਾਨ ਕੋਲ ਇੱਕ ਮੱਝ ਸੀ। ਉਹ ਕਹਿੰਦਾ ਕਿ ਆਪਾਂ ਇਹ ਮੱਝ ਵੇਚ ਦਿੰਦੇ ਹਾਂ ਤੇ ਜੋ ਪੈਸੇ ਆਉਣਗੇ ਆਪਾਂ ਉਹਦੀ ਸਬਜ਼ੀ ਲੈ ਆਵਾਂਗੇ ਤੇ ਉਹਨਾਂ ਮਹਾਂਪੁਰਸ਼ਾਂ ਨੂੰ ਖਵਾਵਾਂਗੇ। ਦੀ ਪਤਨੀ ਕਹਿੰਦੀ ਹੈ ਕਿ ਇੰਨੀ ਜਲਦੀ ਮੱਝ ਖਰੀਦੇਗਾ ਕੌਣ? ਉਹ ਇਨਸਾਨ ਕਹਿੰਦਾ ਕਿ ਉੱਥੇ ਜੋ ਮਾਸ ਕੱਟਣ ਵਾਲੇ ਨੇ ਉਹ ਖਰੀਦ ਲੈਣਗੇ, ਉਹਨਾਂ ਕੋਲ ਤਾਂ ਜਦੋਂ ਮਰਜ਼ੀ ਕੋਈ ਪਸ਼ੂ ਲੈ ਕੇ ਚਲੇ ਜਾਓ ਉਹ ਖਰੀਦ ਹੀ ਲੈਂਦੇ ਨੇ। ਤਾਂ ਉਹ ਇਨਸਾਨ ਆਪਣੇ ਇੱਕ ਪੁੱਤਰ ਨਾਲ ਮੱਝ ਲੈ ਕੇ ਉਹਨਾਂ ਮੀਟ ਵਾਲਿਆਂ ਕੋਲ ਚਲਿਆ ਜਾਂਦਾ। ਉੱਥੇ ਜਾ ਕੇ ਆਪਣੀ ਮੱਝ ਨੂੰ ਵੇਚ ਦਿੰਦਾ, ਉਹਨਾਂ ਕੋਲੋਂ ਪੈਸੇ ਲੈ ਲੈਂਦਾ। ਹੁਣ ਉਸ ਇਨਸਾਨ ਨੂੰ ਵੀ ਪਤਾ ਸੀ ਕਿ ਉਹ ਮੀਟ ਵਾਲੇ ਉਸ ਮੱਝ ਨਾਲ ਕੀ ਕਰਨਗੇ, ਪਰ ਉਸ ਦਾ ਮਨ ਪਰੇਸ਼ਾਨ ਸੀ ਕਿ ਉਸਨੇ ਕੰਮ ਤਾਂ ਗਲਤ ਕੀਤਾ। ਉਹ ਇਨਸਾਨ ਸਬਜ਼ੀਆਂ ਵਗੈਰਾ ਲੈ ਕੇ ਘਰ ਆ ਜਾਂਦਾ। ਉਸ ਦਾ ਜੋ ਲੜਕਾ ਉਸ ਨਾਲ ਗਿਆ ਸੀ ਉਹ ਦੇਖਦਾ ਕਿ ਉੱਥੇ ਮੀਟ ਕੱਟ ਰਹੇ ਸੀ। ਇੱਕ ਇਨਸਾਨ ਛੁਰੀ ਲੈ ਕੇ ਮੀਟ ਕੱਟ ਰਿਹਾ ਸੀ ਜਾਨਵਰ ਦਾ। ਤਾਂ ਉਹ ਲੜਕਾ ਆਪਣੇ ਘਰ ਆ ਕੇ ਦੂਸਰੇ ਉਸਦੇ ਭਰਾ ਦੇ ਨਾਲ ਉੱਦਾਂ ਹੀ ਗੇਮ ਖੇਡਣ ਲੱਗ ਜਾਂਦਾ। ਉਹ ਆਪਣੇ ਭਰਾ ਨੂੰ ਕਹਿੰਦਾ ਕਿ ਤੂੰ ਇੱਦਾਂ ਕਰੀਂ, ਮੈਂ ਉੱਥੇ ਵੇਖ ਕੇ ਆਇਆ, ਤੂੰ ਬੱਕਰੇ ਦੀ ਤਰ੍ਹਾਂ ਮੈਂ ਮੈਂ ਕਰੀਂ ਤੇ ਮੈਂ ਇਹ ਚਾਕੂ ਤੇਰੀ ਧੌਣ ਤੇ ਚਲਾਊਂਗਾ। ਬੱਚੇ ਸੀਗੇ, ਉਹਨਾਂ ਨੂੰ ਕੁਝ ਪਤਾ ਤਾਂ ਹੈ ਨਹੀਂ ਸੀ ਤੇ ਉਹ ਉੱਦਾਂ ਹੀ ਕਰਦੇ ਕਰਦੇ ਉਹ ਇੱਕ ਲੜਕਾ ਆਪਣੇ ਦੂਸਰੇ ਭਰਾ ਦਾ ਗਲਾ ਕੱਟ ਦਿੰਦਾ ਤੇ ਉੱਥੇ ਹੀ ਮਰ ਜਾਂਦਾ। ਦੂਸਰਾ ਛੋਟਾ ਬੱਚਾ ਜਦੋਂ ਇੰਨਾ ਖੂਨ ਦੇਖਦਾ ਤੇ ਉਹ ਵੀ ਘਬਰਾ ਜਾਂਦਾ, ਉਹ ਵੀ ਵਿਚਾਰਾ ਡਰ ਕੇ ਉੱਥੇ ਹੀ ਸਹਿਮ ਕੇ ਦਿਲ ਦਾ ਦੌਰਾ ਪੈ ਕੇ ਮਰ ਜਾਂਦਾ। ਉਸਦੇ ਮਾਂ-ਪਿਓ ਦੇਖਦੇ ਨੇ ਕਿ ਸਾਡੇ ਬੱਚੇ ਕਿੱਧਰ ਗਏ, ਮਹਾਂਪੁਰਸ਼ਾਂ ਨੇ ਵੀ ਕੱਲ੍ਹ ਨੂੰ ਆਉਣਾ, ਤੇ ਉਹ ਵਿਚਾਰੇ ਸਬਜ਼ੀ ਦੇ ਵਿੱਚ ਲੱਗ ਜਾਂਦੇ ਨੇ, ਸਬਜ਼ੀ ਬਣਾਉਂਦੇ ਨੇ, ਹੋਰ ਬਥੇਰਾ ਕੁਝ ਕਰਦੇ ਨੇ। ਮਾਂ-ਪਿਓ ਸੋਚਦੇ ਨੇ ਕਿ ਸ਼ਾਇਦ ਖੇਡਣ ਗਏ ਨੇ, ਖੇਡ ਕੇ ਆ ਜਾਣਗੇ। ਸ਼ਾਮ ਹੋ ਜਾਂਦੀ ਹੈ, ਉਹ ਆਉਂਦੇ ਨਹੀਂ ਤੇ ਉਸ ਦਾ ਪਿਓ ਉਹਨਾਂ ਨੂੰ ਲੱਭਣ ਚੱਲ ਜਾਂਦਾ। ਉਹ ਦੇਖਦਾ ਕਿ ਕੋਠੇ ਉੱਪਰ ਸ਼ਾਇਦ ਕੋਈ ਹੈ। ਜਦੋਂ ਉਹ ਕੋਠੇ ਉੱਪਰ ਜਾਂਦਾ ਤਾਂ ਦੇਖਦਾ ਕਿ ਦੋਵੇਂ ਪੁੱਤਰ ਮਰ ਜਾਂਦੇ ਨੇ ਤੇ ਉਹ ਦੇਖਦਾ ਕਿ ਇਹ ਪੁੱਤਰ ਤਾਂ ਹੁਣ ਮਰ ਗਏ, ਕੱਲ੍ਹ ਨੂੰ ਮਹਾਂਪੁਰਸ਼ਾਂ ਨੇ ਵੀ ਆਉਣਾ, ਜੇ ਮੈਂ ਇਹਨਾਂ ਦੀ ਮਾਂ ਨੂੰ ਜਾ ਕੇ ਦੱਸ ਦਿੱਤਾ ਤੇ ਉਹ ਵੀ ਹੌਂਕੇ ਨਾਲ ਮਰ ਜੇਗੀ, ਮੈਂ ਉਹਨੂੰ ਕੱਲ੍ਹ ਨੂੰ ਦੱਸ ਦੂੰਗਾ। ਆਪਣੇ ਪੁੱਤਰਾਂ ਉੱਪਰ ਚਾਦਰ ਪਾ ਕੇ ਥੱਲੇ ਆ ਜਾਂਦਾ। ਅਗਲੇ ਦਿਨ ਮਹਾਂਪੁਰਸ਼ ਆ ਜਾਂਦੇ ਨੇ। ਉਹ ਮਹਾਂਪੁਰਸ਼ਾਂ ਨੂੰ ਖਾਣਾ ਫੜਾਉਂਦੇ ਨੇ। ਮਹਾਂਪੁਰਸ਼ ਕਹਿੰਦੇ ਨੇ ਕਿ ਤੁਸੀਂ ਦੋਵੇਂ ਰਹਿੰਦੇ ਹੋ? ਤਾਂ ਉਹ ਕਹਿੰਦਾ ਨਹੀਂ ਜੀ, ਸਾਡੇ ਦੋ ਬੱਚੇ ਵੀ ਨੇ। ਤਾਂ ਮਹਾਂਪੁਰਸ਼ ਕਹਿੰਦੇ ਨੇ ਬੁਲਾਓ ਆਪਦੇ ਬੱਚਿਆਂ ਨੂੰ। ਫਕੀਰ ਕਹਿੰਦਾ ਕਿ ਜੇ ਆਪਦੇ ਬੱਚਿਆਂ ਨੂੰ ਬੁਲਾਉਂਗੇ ਮੈਂ ਖਾਣਾ ਸ਼ੁਰੂ ਕਰ ਲੂੰਗਾ। ਤਾਂ ਉਹ ਕਹਿੰਦਾ ਕਿ ਨਹੀਂ ਜੀ, ਤੁਸੀਂ ਕਰੋ, ਉਹ ਬਾਹਰ ਖੇਡਣ ਗਏ ਨੇ, ਮੈਂ ਉਹਨਾਂ ਨੂੰ ਬੁਲਾ ਲਿਆਉਣਾ। ਤਾਂ ਉਹ ਕਹਿੰਦਾ ਕਿ ਨਹੀਂ, ਇੱਦਾਂ ਕਰ, ਪਹਿਲਾਂ ਆਪਣੇ ਬੱਚਿਆਂ ਨੂੰ ਬੁਲਾ। ਤਾਂ ਉਹ ਫਕੀਰ ਸਭ ਕੁਝ ਜਾਣਦਾ ਸੀ ਕਿ ਕੀ ਹੋ ਗਿਆ। ਤਾਂ ਉਹ ਇਨਸਾਨ ਕਹਿੰਦਾ ਕਿ ਮੈਂ ਤਾਂ ਜੀ ਬਾਹਰ ਵੀ ਲੱਭਿਆ ਆ, ਬਥੇਰੀਆਂ ਆਵਾਜ਼ਾਂ ਮਾਰੀਆਂ, ਪਰ ਉਹ ਨਹੀਂ ਆ ਰਹੇ। ਤਾਂ ਮਹਾਂਪੁਰਸ਼ ਕਹਿੰਦੇ ਨੇ ਇੱਕ ਵਾਰੀ ਆਵਾਜ਼ ਮਾਰ, ਆਉਣਗੇ।
ਹੋ ਸਕਦਾ ਕਿਤੇ ਪਾਸੇ ਆਸੇ ਬੈਠੇ ਹੋਣ। ਤਾਂ ਉਹ ਇਨਸਾਨ ਮਹਾਂਪੁਰਸ਼ਾਂ ਨੂੰ ਕਹਿੰਦਾ ਕਿ ਤੁਸੀਂ ਆਵਾਜ਼ ਮਾਰ ਲਓ ਜੀ, ਹੋ ਸਕਦਾ ਤੁਹਾਡੀ ਆਵਾਜ਼ ਤੇ ਆ ਜਾਣ। ਤਾਂ ਉਹ ਮਹਾਂਪੁਰਸ਼, ਉਹ ਫਕੀਰ ਉਹਨਾਂ ਬੱਚਿਆਂ ਨੂੰ ਆਵਾਜ਼ ਮਾਰਦਾ ਤੇ ਉਹ ਬੱਚੇ ਕੋਠੇ ਤੋਂ ਭੱਜਦੇ ਭੱਜਦੇ ਥੱਲੇ ਆ ਜਾਂਦੇ ਨੇ ਤੇ ਆ ਕੇ ਆਪਣੇ ਪਿਓ ਦੇ ਗਲ ਲੱਗ ਜਾਂਦੇ ਨੇ। ਉਹ ਇਨਸਾਨ ਸਮਝ ਚੁੱਕਿਆ ਸੀ ਕਿ ਇਹ ਫਕੀਰ ਬਹੁਤ ਹੀ ਪਹੁੰਚੇ ਹੋਏ ਨੇ। ਉਸ ਇਨਸਾਨ ਨੂੰ ਆਪਣੀ ਗਲਤੀ ਦਾ ਅਹਿਸਾਸ ਵੀ ਸੀ ਕਿ ਮੈਂ ਬਹੁਤ ਵੱਡੀ ਗਲਤੀ ਕੀਤੀ ਹੈ। ਉਹ ਇਨਸਾਨ ਉਹਨਾਂ ਫਕੀਰਾਂ ਦੇ ਪੈਰ ਧੋ ਧੋ ਪੀਂਦਾ ਤੇ ਕਹਿੰਦਾ, ਮੇਰੇ ਤੋਂ ਬਹੁਤ ਵੱਡਾ ਘਾਟਾ ਝੱਲਿਆ ਨਹੀਂ ਜਾਣਾ ਸੀ, ਤੁਸੀਂ ਪੂਰਾ ਕਰ ਦਿੱਤਾ। ਦੋਸਤੋ, ਇਹ ਕਹਾਣੀ ਦਾ ਸਾਰ ਉਹਨਾਂ ਦਾ ਨਹੀਂ, ਆਪਣਾ ਹੈ। ਆਪਾਂ ਪਤਾ ਨਹੀਂ ਜਾਣੇ ਅਣਜਾਣੇ ਦੇ ਵਿੱਚ ਕਿੰਨੀਆਂ ਵੱਡੀਆਂ ਗਲਤੀਆਂ ਕਰ ਲੈਂਦੇ ਹਾਂ ਤੇ ਜਦੋਂ ਹਰਜਾਨੇ ਭੁਗਤਣੇ ਪੈਂਦੇ ਨੇ ਤੇ ਫਿਰ ਆਪਾਂ ਸੋਚਦੇ ਹਾਂ ਕਿ ਰੱਬ ਪਤਾ ਨਹੀਂ ਕਿਹੜਾ ਵੈਰ ਕੱਢ ਰਿਹਾ। ਜਦੋਂ ਤੁਹਾਨੂੰ ਵੀ ਇਦਾਂ ਦਾ ਘਾਟਾ ਪੈ ਜਾਵੇ ਤਾਂ ਆਪਣੇ ਪੀਰ ਮੁਰਸ਼ਿਦ ਅੱਗੇ ਦੁਆ ਫਰਿਆਦ ਕਰੋ, ਉਹਨਾਂ ਨੂੰ ਸੱਚੇ ਦਿਲੋਂ ਜੋ ਵੀ ਕੁਝ ਚੜਾਉਣਾ ਹੈ ਚੜਾ ਕੇ ਆਪਣੇ ਪੀਰ ਮੁਰਸ਼ਿਦ ਅੱਗੇ ਦੁਆ ਫਰਿਆਦ ਕਰਿਓ, ਉਹ ਤੁਹਾਡਾ ਘਾਟਾ ਜਲਦੀ ਪੂਰਾ ਕਰ ਦੇਣਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਧੰਨਵਾਦ, ਬਹੁਤ ਬਹੁਤ ਧੰਨਵਾਦ।